ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ YouTube ਵੇਖਣ ਵਾਲੇ ਸੱਜਣ, ਦੋਸਤ, ਮਿੱਤਰ, ਸਭ ਨੂੰ ਜੀ ਆਇਆਂ ਆਖਿਆ ਜਾਂਦਾ ਹੈ। ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਗੱਲ ਕਰਨੀ ਹੈ, ਆਪਾਂ ਕਰਨੀ ਹੈ ਮਿੱਟੀ ਤੇ। ਕਿਸਾਨ ਵੀਰੋ, ਤੁਹਾਡੇ ਨਾਲ ਕਦੇ ਇਦਾਂ ਹੋਇਆ ਕਿ ਤੁਸੀਂ ਸਭ ਕੁਝ ਵਧੀਆ ਕੰਪਨੀ ਦੀ DAP, ਵਧੀਆ ਕੰਪਨੀ ਦੇ ਜ਼ਿੰਕ, ਵਧੀਆ ਕੰਪਨੀ ਦੇ ਬੀਜ ਪਾਏ ਹੋਣ ਤੇ ਤੁਹਾਡੀ ਫਸਲ ਫਿਰ ਵੀ ਚੰਗੀ ਨਾ ਹੋਈ ਹੋਵੇ ਅਤੇ ਤੁਹਾਡੇ ਗੁਆਂਢੀ ਨਾਲੋਂ ਤੁਹਾਡੀ ਫਸਲ ਮਾੜੀ ਹੋਵੇ, ਤੇ ਤੁਸੀਂ ਭੱਜੇ ਭੱਜੇ ਦੁਕਾਨਦਾਰ ਕੋਲੇ ਜਾਂਦੇ ਆ ਤੇ ਉਹ ਤੁਹਾਨੂੰ ਕੋਈ ਟੌਨਿਕ ਜਾਂ ਕੋਈ ਫੰਗੀਸਾਈਡ ਦੇ ਦਿੰਦਾ ਤੇ ਉਹ ਵੀ ਆਪਾਂ ਪਾਉਣ ਤੋਂ ਬਾਅਦ ਤੇ ਐਂਡ ਦੇ ਉੱਤੇ ਆਪਾਂ ਨਿਰਾਸ਼ ਹੋ ਕੇ ਬੈਠ ਜਾਂਦੇ ਆ। ਜਦੋਂ ਫਸਲ ਦਾ ਝਾੜ ਘਟ ਜਾਂਦਾ ਹੈ ਤੇ ਆਪਾਂ ਨੂੰ ਇਹ ਹੁੰਦਾ ਵੀ ਮੇਰੇ ਕਿਸੇ ਬੀਜ ਦੇ ਵਿੱਚ ਕਮੀ ਰਹਿ ਗਈ ਜਾਂ ਬੀਜ ਮਾੜਾ ਸੀ ਜਾਂ ਕੋਈ ਖਾਦ ਮੈਨੂੰ ਮਾੜੀ ਮਿਲ ਗਈ, ਤੇ ਪਰ ਮੇਨ ਕਾਰਨ ਤੇ ਆਪਾਂ ਸੋਚਦੇ ਨਹੀਂ। ਤੇ ਅੱਜ ਆਪਾਂ ਜਿਹੜੇ ਕਾਰਨ ਤੇ ਗੱਲਬਾਤ ਕਰਨੀ ਹੈ, ਇਹ ਤੁਸੀਂ ਵਿਸਥਾਰ ਨਾਲ ਸੁਣਿਆ ਜੇ ਸਾਰੇ, ਤੇ ਅੱਵਲ ਕੀ ਤਾਂ ਤੁਸੀਂ ਕਾਪੀ ਪੈਨ ਲੈ ਕੇ ਬੈਠ ਜਾਓ ਤੇ ਇਹਨੂੰ ਇੱਕ ਇੱਕ ਚੀਜ਼ ਨੂੰ ਲਿਖ ਲਿਆ ਜਾਓ। ਜੇ ਤੁਸੀਂ ਅੱਜ ਦੀ ਵੀਡੀਓ ਵੇਖ ਲਈ ਤੇ ਇਹਦੇ ਨਾਲ ਤੁਸੀਂ ਆਉਣ ਵਾਲੇ 30 ਸਾਲਾਂ ਵਾਸਤੇ ਦੁਬਾਰਾ ਖੇਤੀ ਦੀ ਉਪਜ ਬਹੁਤ ਹੀ ਜ਼ਿਆਦਾ ਲੈਣ ਲੱਗ ਜਾਓਗੇ ਤੇ ਤੁਹਾਡੀ ਮਿੱਟੀ ਵੀ ਬਹੁਤ ਵਧੀਆ ਬਣ ਜਾਣੀ ਹੈ ਇਹਦੇ ਨਾਲ। ਇਹ ਆਪਾਂ ਜਿਹੜੀ ਅੱਜ ਗੱਲ ਕਰਦੇ ਹਾਂ ਮੇਨ, ਤੁਹਾਡੀ ਨਾ ਤਾਂ DAP ਦੇ ਵਿੱਚ ਕਸੂਰ ਹੁੰਦਾ ਹੈ, ਕੋਈ ਮਾੜੀ ਕੰਪਨੀ ਦੀ ਹੁੰਦੀ, ਨਾ ਤੁਹਾਨੂੰ ਕੋਈ ਬੀਜ ਮਾੜਾ ਮਿਲਿਆ ਹੁੰਦਾ। ਤੁਹਾਡਾ ਜਿਹੜਾ ਮੇਨ ਕਾਰਨ ਹੈ, ਤੁਹਾਡੀ ਮਿੱਟੀ ਹੁੰਦੀ ਹੈ। ਤੁਹਾਡੀ ਜਿਹੜੀ ਮਿੱਟੀ ਦਾ pH level ਹੈ, ਹਾਂਜੀ, ਆਪਾਂ pH ਤੇ ਗੱਲ ਕਰਨੀ ਹੈ ਅੱਜ। pH level ਹੈ ਜਿਹੜਾ, ਉਹਦੇ ਵਿੱਚ ਜਦੋਂ ਗੜਬੜ ਹੋ ਜਾਂਦੀ ਹੈ ਤੇ ਉੱਥੇ ਆ ਕੇ ਆਪਣਾ ਸਾਰਾ ਇਫੈਕਟ ਪੈਂਦਾ ਜੀ। ਕਿਉਂਕਿ ਅੱਗੇ ਵੀ ਤੁਹਾਨੂੰ ਇੱਕ ਦੋ ਵੀਡੀਓ ਦੇ ਵਿੱਚ ਦੱਸਿਆ ਆਪਾਂ ਵੀ pH ਜ਼ਿਆਦਾ ਹੋਈ ਜਾਂਦੇ ਆਪਣੇ ਜ਼ਮੀਨਾਂ ਦੇ ਤੇ ਉਹਦੇ ਨਾਲ ਕੀ ਕੀ ਇਫੈਕਟ ਆਉਂਦੇ ਆ, ਪਰ ਅੱਜ ਤੁਹਾਨੂੰ ਦੱਸਾਂਗੇ ਵੀ pH ਨੂੰ ਚੈੱਕ ਕਿੱਦਾਂ ਕੀਤਾ ਜਾਂਦਾ, ਤੁਸੀਂ ਮਿੱਟੀ ਦਾ ਟੈਸਟ ਕਿੱਦਾਂ ਕਰ ਸਕਦੇ ਆ ਆਪਦੀ ਦਾ, ਤੇ ਜਿਹਦੇ ਨਾਲ ਤੁਸੀਂ ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਮੇਰੀ ਮਿੱਟੀ ਵਧੀਆ ਤਾਂ ਫਿਰ ਤੁਸੀਂ ਕਿੱਦਾਂ ਚੰਗੀ ਉਪਜ ਲੈ ਸਕਦੇ ਆ। ਇਹਦੇ ਵਾਸਤੇ ਜਿਹੜਾ ਤੁਹਾਡੇ ਮਿੱਟੀ ਦਾ ਇੱਕ ਆਪਣਾ ਪੈਮਾਨਾ ਹੁੰਦਾ 0 ਤੋਂ ਲੈ ਕੇ 14 ਤੱਕ ਹੁੰਦਾ ਉਹ, ਤੇ 0 ਤੋਂ 14 ਤੱਕ ਉਹ ਹੁੰਦਾ, ਤੇ ਉਹਦੇ ਵਿੱਚ ਜਿਹੜਾ 7 ਲੈਵਲ ਹੁੰਦਾ, ਇੱਕ ਵਿਚਾਲੜਾ ਸੈਂਟਰ ਪੁਆਇੰਟ ਆਉਂਦਾ, ਉਹ ਆਪਣੇ ਵਾਸਤੇ ਤਕਰੀਬਨ ਸਹੀ ਹੁੰਦਾ ਵੀ ਜੇ ਤੁਹਾਡੀ ਜ਼ਮੀਨ ਦਾ pH 6.5 ਤੋਂ 7.5 ਦੇ ਵਿੱਚ ਵਿੱਚ ਹੈ ਤੇ ਉਹ ਜ਼ਮੀਨ ਦੇ ਵਿੱਚ ਫਸਲ ਵੀ ਤੁਹਾਡੀ ਹਰੀ ਭਰੀ ਰਹੂਗੀ ਤੇ ਤੁਹਾਡੇ ਕੋਈ ਵੀ ਤੱਤ ਪਾਏ ਵੇਸਟ ਨਹੀਂ ਜਾਣਗੇ ਤੇ ਤੁਹਾਡਾ ਐਂਡ ਤੇ ਜਾ ਕੇ ਝਾੜ ਦਾ ਵੀ ਕੋਈ ਨੁਕਸਾਨ ਨਹੀਂ ਹੋਊਗਾ। ਹੁਣ ਆਪਾਂ ਇਹਦੀ ਪਰਖ ਕਿਵੇਂ ਕਰੀਏ, ਆਪਾਂ ਨੂੰ ਪਤਾ ਕਿਵੇਂ ਲੱਗੇ ਵੀ ਆਪਣੀ ਜ਼ਮੀਨ ਦਾ pH 7.5 ਜਾਂ 6.5 ਜਾਂ 7.5 ਦੇ ਵਿੱਚ ਹੈ? ਉਹਦੇ ਵਾਸਤੇ ਤੁਹਾਨੂੰ ਅੱਜ ਵਿਸਥਾਰ ਨਾਲ ਦੱਸਣਾ ਜੀ। ਤੇ ਉਹਦੇ ਵਿੱਚ ਆਪਾਂ ਨੂੰ ਪਤਾ ਕਰਨ ਵਾਸਤੇ ਮੇਨ ਜਿਹੜਾ ਹੈਗਾ ਵੀ ਕਈ ਵਾਰੀ ਆਪਾਂ ਜੇ ਇਹਦਾ ਵੱਧ ਜਾਂਦਾ ਤੇ ਤਾਂ ਵੀ ਆਪਣਾ ਨੁਕਸਾਨ ਹੈ, ਜੇ ਘੱਟ ਜਾਂਦਾ ਤਾਂ ਵੀ ਨੁਕਸਾਨ ਹੈ। ਉਹਦੇ ਵਿੱਚ ਦੱਸਦੇ ਹਾਂ ਤੁਹਾਨੂੰ ਵੀ ਜੇ ਤੁਹਾਡੀ ਜ਼ਮੀਨ ਦਾ ਜਿਹੜਾ pH ਹੈ ਉਹ ਜ਼ਿਆਦਾ ਹੋ ਜਾਂਦਾ, ਜਦੋਂ 8, 9, 10 ਹੋ ਜਾਂਦਾ ਤੇ ਤੁਹਾਡੀ ਜ਼ਮੀਨ ਹੈ ਜਿਹੜੀ ਉਹਦੇ ਵਿੱਚ ਜਿਹੜਾ ਖਾਰਾਪਣ ਆ ਜਾਂਦਾ। ਤੇ ਜਿਹੜੀ ਤੁਹਾਡੀ ਜ਼ਮੀਨ ਦੇ ਵਿੱਚ ਜੇ ਪੀਐਚ ਘੱਟ ਜਾਂਦਾ, 4, 5, 6 ਰਹਿ ਜਾਂਦਾ, ਤੇ ਤੁਹਾਡੀ ਜ਼ਮੀਨ ਜਾਣੀ ਆਪਾਂ ਜਿਵੇਂ ਕਹਿੰਦੇ ਖੱਟੀ ਹੋ ਜਾਂਦੀ ਹੈ, ਹਨਾ, ਪੰਜਾਬੀ ਦੇ ਵਿੱਚ ਤੁਹਾਨੂੰ ਦੱਸਦੇ ਆ। ਤੇ ਐਸਿਡ, ਜਿਵੇਂ ਐਸਿਡਿਕ ਹੋ ਜਾਂਦੀ ਜ਼ਮੀਨ ਆਪਾਂ ਕਹਿ ਦਿੰਦੇ ਆ, ਇਹ ਚੀਜ਼ਾਂ ਹੋ ਜਾਂਦੀਆਂ। ਪਰ ਪੰਜਾਬੀ ਦੇ ਵਿੱਚ ਆਪਾਂ ਵੀਡੀਓ ਬਣਾ ਰਹੇ ਤਾਂ ਪੰਜਾਬ ਦੇ ਕਿਸਾਨਾਂ ਨੂੰ ਵਿਸਥਾਰ ਦੇ ਵਿੱਚ ਪੰਜਾਬੀ 'ਚ ਹੀ ਦੱਸਦੇ ਆਪਾਂ। ਇਸ ਕਰਕੇ ਇਹ ਜਿਹੜੇ ਕਾਰਨ ਹੈ, ਇਹ ਬਹੁਤ ਹੀ ਮੇਨ ਹੈ। ਜਦੋਂ ਆਪਾਂ ਨੂੰ ਇਹ ਚੀਜ਼ ਦੀ ਨਹੀਂ ਪਰਖ ਹੁੰਦੀ ਤੇ ਆਪਾਂ ਫਸਲ ਦੇ ਵਿੱਚ ਜੋ ਵੀ ਪਾਉਣੇ ਆ ਲਿਆ ਕੇ ਚੰਗਾ ਦੁਕਾਨਦਾਰ ਕੋਲ ਲਿਆਉਣੇ ਆ, ਖਰਚ ਵੱਧ ਹੋ ਜਾਂਦਾ ਤੇ ਆਪਣਾ ਝਾੜ ਐਂਡ ਤੇ ਜਾ ਕੇ ਜਦੋਂ ਮਰ ਜਾਂਦਾ ਤੇ ਫਿਰ ਆਪਾਂ ਠੱਗਿਆ ਮਹਿਸੂਸ ਕਰਦੇ ਤੇ ਫਿਰ ਆਪਾਂ ਕਹਿੰਦੇ ਖੇਤੀ ਜਿਹੜੀ ਹੈ ਘਾਟੇ ਵਾਲਾ ਸੌਦਾ। ਇਸ ਕਰਕੇ ਕਿਸਾਨ ਵੀਰੋ, ਜਿਹੜਾ ਇਹ ਮੇਨ ਹੈ, ਇਹਨੂੰ ਮਿੱਟੀ ਦੇ ਵਿੱਚ ਆਪਾਂ ਨੂੰ ਹੁਣ ਤੁਹਾਨੂੰ ਥੋੜ੍ਹਾ ਜਿਹਾ ਟੈਕਨੀਕਲ ਦੱਸ ਦਿੰਦੇ ਆ ਵੀ ਜੇ ਮਿੱਟੀ ਦੇ ਵਿੱਚ ਤੁਹਾਡਾ ਖਟਾਸਪਣ ਆ ਗਿਆ, ਹਨਾ, ਖੱਟੀ ਹੋ ਗਈ ਤੁਹਾਡੀ ਮਿੱਟੀ, ਤੇ ਉਹਦੇ ਵਿੱਚ ਤੁਹਾਡਾ ਐਸਿਡ ਹੋ ਗਈ, ਮਿੱਟੀ ਦੇ ਵਿੱਚ ਐਸਿਡ ਹੋ ਗਿਆ, ਤੇ ਉਹਦੇ ਨਾਲ ਤੁਹਾਡੀ ਜਿਹੜੀ DAP ਹੈ, ਤੁਹਾਡੇ ਜ਼ਿੰਕ ਹੈ, ਜਿਹੜੇ ਵੀ ਤੱਤ ਪਾਉਣੇ ਉਹ ਪੱਥਰ ਹੋ ਜਾਂਦੇ ਆ। ਪੱਥਰ ਕਿਉਂ ਹੋ ਜਾਂਦੇ ਆ? ਵੀ ਜ਼ਮੀਨ ਦੇ ਵਿੱਚ ਉਹਦੀ ਮਾਤਰਾ ਵੱਧ ਜਾਂਦੀ ਹੈ, ਤੁਹਾਡੀ ਫੈਰਸ ਦੀ ਮਾਤਰਾ ਵੱਧ ਜਾਂਦੀ ਹੈ, ਅਲਮੋਨੀਅਮ ਦੀ ਮਾਤਰਾ ਵੱਧ ਜਾਂਦੀ, ਜਦੋਂ ਉਹ ਤੁਹਾਡੇ ਜਿਹੜੇ ਤੁਸੀਂ ਤੱਤ ਪਾਉਣੇ ਉਹਨਾਂ ਨੂੰ ਪੱਥਰ ਕਰ ਦਿੰਦੀ ਹੈ। ਇਸ ਕਰਕੇ ਉਹ ਪੌਦੇ ਨੂੰ ਲੱਗਦੇ ਨਹੀਂ। ਜਦੋਂ ਪੌਦੇ ਨੂੰ ਲੱਗਦੇ ਨਹੀਂ ਤਾਂ ਤੁਹਾਡਾ ਜਿਹੜੀ ਫਸਲ ਆ ਉਹ ਚੰਗੀ ਨਿਕਲਦੀ ਨਹੀਂ। ਆਪਾਂ ਐਂਡ ਦੇ ਉੱਤੇ ਜਾ ਕੇ ਇਹ ਕਹਿ ਦਿੰਦੇ ਵੀ ਮੈਨੂੰ ਯਾਰ ਖਾਦਾਂ ਨਹੀਂ ਸਹੀ ਮਿਲੀਆਂ, ਜਾਂ ਐਤਕੀ ਸਮਾਂ ਨਹੀਂ ਚੰਗਾ ਸੀ, ਜਾਂ ਐਤਕੀ ਬਾਰਿਸ਼ਾਂ ਜ਼ਿਆਦਾ ਹੋ ਗਈਆਂ, ਇਸ ਕਰਕੇ ਮੇਰਾ ਨੁਕਸਾਨ ਹੋ ਗਿਆ। ਹੁਣ ਆਪਾਂ ਮੇਨ ਮੁੱਦੇ ਤੇ ਆਉਣੇ ਆ ਵੀ ਤੁਸੀਂ ਜਿਹੜੀ ਮਿੱਟੀ ਹੈ, ਮਿੱਟੀ ਨੂੰ ਟੈਸਟ ਕਿਸ ਤਰ੍ਹਾਂ ਕਰ ਸਕਦੇ ਆ। ਮਿੱਟੀ ਨੂੰ ਟੈਸਟ ਕਰਨ ਦਾ ਜਿਹੜਾ ਆਪਣੇ ਕੋਲੇ ਹੈਗਾ, ਉਹ ਕਈ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਮਿੱਟੀ ਨੂੰ ਟੈਸਟ ਕਰਨ ਵਾਸਤੇ। ਜਿੱਦਾਂ ਪੈਮਾਨੇ ਆਉਂਦੇ ਆ, ਇੱਕ 2-2, 3-300 ਰੁਪਈਏ ਦੇ ਮਿਲੀ ਜਾਂਦੇ ਆਪਾਂ ਨੂੰ। ਉਹ ਜਦੋਂ ਆਪਾਂ ਮਿੱਟੀ ਦੇ ਵਿੱਚ ਪਾਉਣੇ ਆ, ਉਹ ਆਪਾਂ ਨੂੰ ਮਿੱਟੀ ਦਾ ਪੀਐਚ ਦੱਸ ਦਿੰਦੇ ਆ, ਪਰ ਉਹ ਮੋਇਸਚਰ ਸਮੇਤ ਦੱਸ ਦਿੰਦੇ ਆ, ਉਹ ਸਹੀ ਨਹੀਂ ਹੁੰਦਾ। ਜਿਹੜਾ ਆਪਾਂ ਮਿੱਟੀ ਦਾ ਟੈਸਟ ਹੈ, ਜਿਵੇਂ ਜ਼ਿਆਦਾਤਰ ਪ੍ਰਯੋਗ ਹੁੰਦੇ ਆ, ਤੇ ਇੱਕ ਪੇਪਰ ਆਉਂਦਾ ਹੈ ਜਿਹਨੂੰ ਆਪਾਂ ਕਹਿ ਦਿੰਦੇ ਆ ਲਿਟਮਸ ਪੇਪਰ ਹੁੰਦਾ ਇੱਕ, ਵੀ ਜਿੱਦਾਂ ਤੁਸੀਂ ਪੁਰਾਣੇ ਪੜ੍ਹੇ ਜਿਹੜੇ ਬੱਚੇ ਉਹਨਾਂ ਨੂੰ ਤਾਂ ਪਤਾ ਹੋਣਾ ਵੀ ਇੱਕ ਕਿਤਾਬ ਆਪਾਂ ਨੂੰ ਮਿਲ ਜਾਂਦੀ ਹੈ, ਉਹ ਕਿਤਾਬਾਂ ਵਾਲੀ ਦੁਕਾਨ ਤੋਂ ਵੀ ਮਿਲ ਜਾਂਦਾ, ਤੇ ਜਾਂ ਆਪਾਂ ਨੂੰ ਮੰਨ ਲਓ ਵੀ ਮੈਡੀਕਲ ਸਟੋਰ ਤੋਂ ਵੀ ਮਿਲ ਜਾਂਦਾ ਹੈ ਨਾ, ਤੇ ਜਾਂ ਆਪਾਂ ਔਨਲਾਈਨ ਵੀ ਮੰਗਵਾ ਲੈਂਦੇ ਹਾਂ ਉਹਨੂੰ। ਉਹਦੇ ਵਿੱਚ ਇੱਕ ਕਲਰ ਹੁੰਦੇ ਆ, ਕਲਰਾਂ ਦੇ ਉੱਤੇ ਆਰਡਰ ਡੈਫੀਨੈਂਸੀ ਬਣਾਈ ਹੁੰਦੀ ਹੈ। ਉਹਦੇ ਵਿੱਚ ਤੁਸੀਂ ਉਹ ਪੇਪਰ ਨੂੰ ਮਿੱਟੀ ਦੇ ਵਿੱਚ ਪਾਉਣਾ ਹੁੰਦਾ, ਉਹ ਤੁਹਾਨੂੰ ਦੱਸਾਂਗੇ ਅੱਗੇ ਤਰੀਕਾ ਕਿਵੇਂ ਪਾਉਣਾ ਹੁੰਦਾ। ਤੇ ਉਹਦੇ ਉੱਤੇ ਜਿਸ ਤਰ੍ਹਾਂ ਦਾ ਕਲਰ ਆ ਜਾਂਦਾ ਤੇ ਉਸ ਤਰ੍ਹਾਂ ਦਾ ਤੁਹਾਡਾ ਉਹਦੇ ਉੱਤੇ ਤੁਸੀਂ ਉਹਨੂੰ ਮਾਪਦੰਡ ਕਰ ਸਕਦੇ ਹੋ ਵੀ ਮੇਰੀ ਮਿੱਟੀ ਤੇਜ਼ਾਬੀ ਹੈ ਜਾਂ ਮੇਰੀ ਮਿੱਟੀ ਖੱਟੀ ਹੈ, ਖਟਾਸ ਹੈ ਨਾ, ਤੇ ਵੀ ਉਹ ਚੀਜ਼ਾਂ ਤੁਸੀਂ ਉਹਦੇ ਤੋਂ ਪਤਾ ਕਰ ਸਕਦੇ ਹੋ। ਉਹ ਕੀ ਹੁੰਦਾ ਵੀ ਉਹ ਤੁਸੀਂ ਮਿੱਟੀ ਲੈਣ ਦਾ ਤਰੀਕਾ ਹੀ ਗਲਤ ਹੈ ਆਪਣਾ ਤਰੀਕਾ, ਮਿੱਟੀ ਲੈਣੀ ਕਿਵੇਂ ਹੈ, ਮੇਨ ਜਿਹੜਾ ਮਿੱਟੀ ਤੇ ਗੱਲ ਆਉਂਦੀ ਹੈ। ਤੁਸੀਂ ਮਿੱਟੀ ਦਾ ਟੈਸਟ ਬਾਰੇ ਤੁਹਾਨੂੰ ਦੱਸਦੇ ਵੀ ਤੁਸੀਂ ਘਰੇ ਕਰ ਸਕਦੇ, 10 ਰੁਪਈਆਂ ਦਾ, 15 ਰੁਪਈਆਂ ਦਾ ਚਾਰਟ ਮਿਲ ਜਾਂਦਾ ਜਿਹੜਾ ਤੁਹਾਨੂੰ ਲਿਟਮਸ ਪੇਪਰ ਦੱਸਿਆ, ਉਹ ਆਮ ਹੀ ਮਿਲ ਜਾਂਦਾ ਹੈ ਨਾ। ਉਹ ਤੁਸੀਂ ਲਿਆ ਕੇ ਕਰਨਾ ਕੀ ਹੈ ਵੀ ਜਿਹੜੀ ਮਿੱਟੀ ਲੈਣੀ ਹੈ, ਜਦੋਂ ਮਿੱਟੀ ਲੈਣੀ ਹੈ ਜਿਹੜੀ ਖੇਤ ਦੀ ਪੰਜ ਜਗ੍ਹਾ ਤੋਂ ਮਿੱਟੀ ਲੈਣੀ ਹੈ, ਚਾਰ ਕੋਨਿਆਂ ਤੋਂ ਤੇ ਇੱਕ ਵਿਚਾਲੋਂ, ਠੀਕ ਹੈ। ਪੰਜ ਜਗ੍ਹਾ ਤੋਂ ਮਿੱਟੀ ਲੈਣੀ ਹੈ 1 ਏਕੜ ਦੇ ਵਿੱਚ। ਤੇ ਉਹਦਾ ਲੈਣ ਦਾ ਤਰੀਕਾ ਕੀ ਹੈ, ਜਿਹੜਾ ਉੱਤੋਂ ਆਪਣਾ ਘਾਹ ਫੂਸ ਹੁੰਦਾ ਉਹਨੂੰ ਪਾਸੇ ਕਰ ਲੈਣਾ। ਪਾਸੇ ਕਰਕੇ 6 ਇੰਚੀ ਆਪਾਂ ਟੋਆ ਪੱਟ ਲੈਣਾ, 6 ਇੰਚੀ ਜਿਵੇਂ ਆਪਾਂ ਤਿਰਛਮਾ ਪੱਟ ਲੈਣਾ, ਤੇ 6 ਇੰਚੀ ਤੇ ਜਾ ਕੇ ਥੱਲਿਓਂ ਮਿੱਟੀ ਲੈਣੀ ਹੈ, ਜਿੱਥੇ ਆਪਣੀ ਜੜ ਜਾਂਦੀ ਹੈ ਪੌਦੇ ਦੀ, ਉੱਥੋਂ ਮਿੱਟੀ ਲੈਣੀ ਹੈ। ਪੰਜਾਂ ਜਗ੍ਹਾ ਤੋਂ ਇਦਾਂ ਮਿੱਟੀ ਲੈ ਕੇ, ਠੀਕ ਹੈ, ਵੀ ਉੱਪਰਲੀ ਮਿੱਟੀ ਜਿਹੜਾ ਘਾਹ ਫੂਸ ਹੁੰਦਾ ਉਹ ਪਾਸੇ ਕਰ ਦੇਣਾ, ਤੇ ਉਦੋਂ ਬਾਅਦ 6 ਇੰਚੀ ਟੱਕ ਮਾਰ ਲੈਣਾ ਮਿੱਟੀ ਤੇ। ਟੱਕ ਮਾਰ ਕੇ ਥੱਲੇ 6 ਇੰਚੀ ਤੋਂ ਜਾ ਕੇ ਮਿੱਟੀ ਲੈ ਲੈਣੀ ਹੈ। ਪੰਜ ਜਗ੍ਹਾ ਤੋਂ ਮਿੱਟੀ ਲੈਣੀ, ਚਾਰਾਂ ਕੋਨਿਆਂ 'ਚੋਂ ਮਿੱਟੀ ਲੈਣੀ, ਇੱਕ ਵਿਚਾਲਿਓਂ ਮਿੱਟੀ ਲੈਣੀ ਹੈ। ਪੰਜਾਂ ਜਗ੍ਹਾ ਤੋਂ ਮਿੱਟੀ ਲੈ ਕੇ ਤੇ ਉਹਨੂੰ ਆਪਾਂ ਇਕੱਠੀ ਕਰ ਲੈਣਾ ਇੱਕ ਬਾਲਟੀ ਦੇ ਵਿੱਚ, ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਉਹਦੇ 'ਚ ਕੋਈ ਪੱਥਰ, ਡਲੀ, ਰੋੜਾ, ਰੱਪਾ ਹੈਗਾ ਤਾਂ ਉਹ ਆਪਾਂ ਉਹ 'ਚੋਂ ਕੱਢ ਦੇਣਾ। ਕੱਢ ਕੇ ਉਦੋਂ ਬਾਅਦ ਬਹੁਤ ਜ਼ਰੂਰੀ ਜਿਹੜੀ ਚੀਜ਼ ਹੈ ਕਿਸਾਨ ਵੀਰੋ ਧਿਆਨ 'ਚ ਰੱਖਣ ਵਾਲੀ, ਉਹ ਮਿੱਟੀ ਨੂੰ ਆਪਾਂ ਸੁਕਾਉਣਾ ਛਾਵੇਂ, ਧੁੱਪੇ ਨਹੀਂ ਸੁਕਾਉਣਾ ਉਹਨੂੰ ਆਪਾਂ। ਜੇ ਆਪਾਂ ਉਹਨੂੰ ਧੁੱਪੇ ਸੁਕਾਉਣੇ ਆ ਤਾਂ ਉਹਦੇ ਵਿੱਚ ਧੁੱਪ ਦੇ ਜਿਹੜੇ ਤੱਤ ਹੁੰਦੇ ਉਹ ਆ ਜਾਂਦੇ, ਫਿਰ ਤੁਹਾਡਾ ਟੈਸਟ ਸਹੀ ਨਹੀਂ ਹੋਣਾ। ਤੁਸੀਂ ਉਹਨੂੰ ਛਾਵੇਂ ਸੁਕਾਉਣਾ, ਛਾਵੇਂ ਸੁਕਾ ਕੇ ਉਦੋਂ ਬਾਅਦ ਅੱਗੇ ਬਹੁਤ ਧਿਆਨ ਰੱਖਣ ਵਾਲੀ ਗੱਲ ਹੈ ਵੀ ਤੁਸੀਂ ਇੱਕ ਕੱਚ ਦਾ ਗਲਾਸ ਲੈਣਾ, ਠੀਕ ਹੈ ਜੀ। ਪਲਾਸਟਿਕ ਦਾ ਵੀ ਨਹੀਂ ਲੈਣਾ, ਕੋਈ ਤਾਂਬੇ ਦਾ ਨਹੀਂ ਲੈਣਾ, ਕੋਈ ਸਟੀਲ ਦਾ ਨਹੀਂ ਲੈਣਾ, ਕੋਈ ਕਿਸੇ ਹੋਰ ਧਾਤ ਦਾ ਕਿਸੇ ਦਾ ਨਹੀਂ ਲੈਣਾ, ਸਿਰਫ ਕੱਚ ਦਾ ਗਲਾਸ ਲੈਣਾ। ਉਹਦੇ ਵਿੱਚ ਤੁਸੀਂ 2 ਚਮਚੇ ਮਿੱਟੀ ਪਾ ਦੇਣੀ ਹੈ ਤੇ 4 ਚਮਚੇ ਪਾਣੀ ਪਾ ਦੇਣਾ। ਹੁਣ ਇੱਥੇ ਗੱਲ ਆ ਜਾਂਦੀ ਵੀ ਪਾਣੀ ਦਾ ਵੀ ਆਪਾਂ ਨੂੰ ਬਹੁਤ ਉਹ ਹੁੰਦਾ ਵੀ ਪਾਣੀ ਕਿਹੜਾ ਪਾਈਏ। ਹੁਣ ਤੁਸੀਂ ਨਲਕੇ ਤੋਂ ਗੇੜ ਕੇ ਪਾਣੀ ਪਾਤਾ, ਹੋ ਸਕਦਾ ਉਹ 'ਚ ਕਲੋਰੀਨ ਜ਼ਿਆਦਾ ਹੋਵੇ ਪਾਣੀ ਦੇ ਵਿੱਚ, ਠੀਕ ਹੈ। ਤੁਸੀਂ ਬੋਰ ਦਾ ਪਾਣੀ ਪਾਤਾ, ਹੋ ਸਕਦਾ ਤੁਹਾਡੇ ਬੋਰ ਦਾ ਪਾਣੀ ਖਾਰਾ ਹੋਵੇ। ਪਾਣੀ ਜੇ ਸ਼ੁੱਧ ਹੋਊਗਾ ਤਾਂ ਫਿਰ ਹੀ ਆਪਾਂ ਉਹਦਾ ਟੈਸਟ ਸਹੀ ਕਰ ਸਕਦੇ ਨਾ। ਇਸ ਕਰਕੇ ਜਿਹੜਾ ਤੁਸੀਂ ਬੈਟਰੀ ਦੇ ਵਿੱਚ ਤੇਲ ਪਾਣੀ ਪਾਉਣੇ ਆ ਬੈਟਰੀਆਂ ਦੇ ਵਿੱਚ, ਜਾਂ ਆਪਾਂ ਡਾਕਟਰ ਮੈਡੀਕਲ ਸਟੋਰ ਦੇ ਉੱਤੋਂ ਜਦੋਂ ਆਪਾਂ ਕੋਈ ਟੀਕਾ ਲਾਉਣੇ ਆ ਤੇ ਉਹਦੇ ਨਾਲ ਪਾਣੀ ਨਹੀਂ ਆਉਂਦਾ ਜਿਹੜਾ ਪਾਣੀ ਨਾਲ ਆਪਾਂ ਟੀਕਾ ਮਿਕਸ ਕਰਕੇ ਲਾਉਣੇ, ਜਿਵੇਂ ਸੁੱਕੇ ਟੀਕੇ ਹੁੰਦੇ ਜਿੱਦਾਂ ਦੇ, ਹਨਾ, ਉਹ ਮਿਕਸ ਕਰਕੇ ਲਾਉਣੇ ਆ, ਉਹ ਪਾਣੀ ਲੈ ਲਓ। ਉਹ ਪਾਣੀ ਦਾ pH 7 ਹੁੰਦਾ, ਉਹ ਸਹੀ ਪਾਣੀ ਹੁੰਦਾ। ਉਹ ਪਾਣੀ ਲਿਆ ਕੇ ਤੁਸੀਂ ਜੇ 2 ਚਮਚੇ ਮੰਨ ਲਓ ਤੁਸੀਂ ਮਿੱਟੀ ਦੇ ਪਾਉਣੇ ਆ ਗਲਾਸ ਦੇ ਵਿੱਚ, ਕੱਚ ਦੇ ਗਲਾਸ ਦੇ ਵਿੱਚ, ਤੇ 4 ਚਮਚੇ ਨਾਲ ਪਾਣੀ ਦੇ ਪਾ ਦੇਣੇ, ਮਿੱਟੀ ਤੋਂ ਡਬਲ ਪਾਣੀ ਪਾਉਣਾ, ਯਾਨੀ ਕਹਿਣ ਦਾ ਭਾਵ ਜੇ ਤੁਸੀਂ ਵੱਧ ਵੀ ਪਾ ਦੇ ਚਮਚੇ ਤੇ ਵੱਧ ਪਾਣੀ ਪਾ ਦੇਣਾ, ਮਿੱਟੀ ਤੋਂ ਡਬਲ, ਹਨਾ, ਡਬਲ ਵੀ ਪਾ ਸਕਦੇ, 3 ਗੁਣਾ ਵੀ ਪਾ ਸਕਦੇ ਮਿੱਟੀ ਤੋਂ ਪਾ ਕੇ। ਉਦੋਂ ਬਾਅਦ ਜਿਹੜਾ ਮੇਨ ਮਕਸਦ ਆ ਵੀ ਉਹਨੂੰ ਹਿਲਾਉਣਾ ਜਿਹੜਾ ਆਪਾਂ, ਉਹ ਪਲਾਸਟਿਕ ਦਾ ਚਮਚਾ ਲੈ ਕੇ ਜਾਂ ਲੱਕੜ ਦੇ ਡੱਕੇ ਨਾਲ ਹਿਲਾਉਣਾ ਉਹਨੂੰ ਆਪਾਂ, ਲੱਕੜ ਦੇ ਚਮਚੇ ਨਾਲ। ਉੱਥੇ ਵੀ ਫਿਰ ਆਪਾਂ ਕੋਈ ਸਟੀਲ ਦਾ ਕਿਸੇ ਧਾਤ ਦਾ ਚਮਚਾ ਨਹੀਂ ਕੋਈ ਵੀ ਵਰਤਣਾ। ਉਹਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਹਿਲਾਉਣ ਤੋਂ ਬਾਅਦ ਉਹਨੂੰ 20 ਮਿੰਟ, ਘੱਟੋ ਘੱਟ 20 ਤੋਂ 25 ਮਿੰਟ ਪਿਆ ਰਹਿਣ ਦਿਓ ਪਾਣੀ ਨੂੰ, ਠੀਕ ਹੈ। ਉਹਦੇ ਵਿੱਚ ਜਿਹੜੇ ਤੁਹਾਡੇ ਮਿੱਟੀ ਦੇ ਵਿੱਚ ਜੋ ਵੀ ਅੰਸ਼ ਹੋਣਗੇ, ਤੇਜ਼ਾਬੀ ਹੋਣਗੇ, ਜੋ ਵੀ ਹੋਣਗੇ, ਇਹ ਧਿਆਨ ਰੱਖਣਾ ਵੀ ਉਹਨੂੰ 20 ਮਿੰਟ ਰੱਖਣਾ, ਠੀਕ ਹੈ। ਤੇ ਉਹ ਉਦੋਂ ਬਾਅਦ ਉਹ ਪਾਣੀ ਦੇ ਵਿੱਚ ਆ ਜਾਣਗੇ ਤੁਹਾਡੇ। ਉਦੋਂ ਬਾਅਦ ਤੁਹਾਨੂੰ ਜਿਹੜਾ ਉਹ ਪੇਪਰ ਦੱਸਿਆ ਆਪਾਂ ਲਿਟਮਸ, ਹੋ ਸਕਦਾ ਮੈਂ ਸ਼ਬਦਾਂ ਦੇ ਵਿੱਚ ਗਲਤ ਕਹਿ ਦਿਆਂ, ਪਰ ਉਹਨੂੰ ਲਿਟਮਸ ਪੇਪਰ ਹੀ ਕਹਿੰਦੇ, ਲਿਟਮਸ ਪੇਪਰ ਜਾਂਚ ਵਾਸਤੇ ਆਉਂਦਾ ਜਿਹੜਾ।
ਤੇ ਉਹਨੂੰ ਤੁਸੀਂ ਲੈ ਕੇ ਹਨਾ, ਉਹਦਾ ਇੱਕ ਵਿੱਚੋਂ ਐਡੇ ਐਡੇ ਪਤਲੇ ਉਹ ਹੁੰਦੇ ਆ, ਪੱਤੇ ਜਿਹੇ ਹੁੰਦੇ ਆ ਪੇਪਰ ਦੇ, ਉਹਦੇ ਵਿੱਚ ਕਿਤਾਬ ਦੇ ਜਿਵੇਂ ਬਣੇ ਹੁੰਦੇ ਆ ਸਾਰੇ, ਉੱਤੇ ਕਲਰ ਵੀ ਬਣੇ ਹੁੰਦੇ ਆ, ਉੱਤੇ 0 ਤੋਂ 14 ਤੱਕ ਉਹਦੇ ਉਹ ਵੀ ਲਿਖੇ ਹੁੰਦੇ ਆ। ਉਹ ਤੁਸੀਂ ਇੱਕ ਪੱਟਣਾ ਤੇ ਉਹਨੂੰ ਚਿਮਟੀ ਦੇ ਨਾਲ ਜਾਂ ਕਾਸੇ ਦੇ ਨਾਲ ਇੱਕ ਸਕਿੰਟ ਵਾਸਤੇ ਪਾਣੀ 'ਚ ਡੁਬੋਣਾ ਤੇ ਨਾਲ ਦੀ ਨਾਲ ਉਹਨੂੰ ਬਾਹਰ ਕੱਢ ਲੈਣਾ, ਠੀਕ ਹੈ। ਇੱਕ ਸਕਿੰਟ ਵਾਸਤੇ ਡੁਬੋ ਕੇ ਨਾਲ ਦੀ ਨਾਲ ਬਾਹਰ ਕੱਢ ਲੈਣਾ। ਜਦੋਂ ਤੁਸੀਂ ਉਹਨੂੰ ਬਾਹਰ ਕੱਢੋਗੇ, ਉਹਦੇ ਉੱਤੇ ਨਾਲ ਦੀ ਨਾਲ ਉਹਦਾ ਕਲਰ ਚੇਂਜ ਹੋ ਜਾਣਾ। ਉਹਦੇ ਵਿੱਚ ਜੇ ਤਾਂ ਉਹ ਆ ਗਿਆ ਹਰੇ ਕਲਰ ਦਾ, ਡਾਰਕ ਹਰੇ ਕਲਰ ਦਾ, ਤਾਂ ਤੁਹਾਡੀ ਜ਼ਮੀਨ ਦਾ ਪੀਐਚ ਹੈ ਜਿਹੜਾ 6.5 ਤੋਂ 7.5 ਹੈ, ਬਿਲਕੁਲ ਸਹੀ ਹੈ। ਤੇ ਤੁਹਾਡੇ ਉੱਥੇ ਫਸਲ ਦੇ ਵਿੱਚ ਜਿੰਨੇ ਵੀ ਤੁਸੀਂ ਤੱਤ ਪਾਓਗੇ, ਜੋ ਵੀ ਜ਼ਿੰਕ, DAP, ਜੋ ਵੀ ਤੁਸੀਂ ਖੁਰਾਕੀ ਤੱਤ ਪਾਉਣੇ ਆ, ਤੇ ਉਹ ਫਸਲ ਜਾਣੀ ਇੱਕ ਨੰਬਰ ਜ਼ਮੀਨ ਆ ਤੁਹਾਡੀ ਤੇ ਸਹੀ ਉਹ ਪੌਦਾ ਲੈ ਰਿਹਾ, ਉੱਥੇ ਕੋਈ ਪ੍ਰੋਬਲਮ ਨਹੀਂ ਹੁੰਦੀ, ਠੀਕ ਹੈ। ਉਦੋਂ ਬਾਅਦ ਜੇ ਉਹ ਆ ਗਿਆ ਪੀਲੇ ਰੰਗ ਦਾ ਜਾਂ ਡਾਰਕ ਥੋੜ੍ਹਾ ਜਿਹਾ, ਜਿਵੇਂ ਆਪਾਂ ਕਹਿ ਦਈਏ ਇੱਟ ਰੰਗਾ ਜਾਂ ਲਾਲ ਹੀ ਹੋ ਗਿਆ ਡਾਰਕ, ਠੀਕ ਹੈ, ਗੇਰੂ ਰੰਗਾ ਹੋ ਗਿਆ ਜਾਂ ਡਾਰਕ ਲਾਲ ਹੋ ਗਿਆ, ਤੇ ਉਹ ਜ਼ਮੀਨ ਦਾ ਪੀਐਚ ਤੁਹਾਡਾ ਘਟ ਗਿਆ, ਉਹ 4 ਜਾਂ 5 ਪੀਐਚ ਰਹਿ ਗਿਆ ਜ਼ਮੀਨ ਦਾ, 4 ਜਾਂ 5 ਜਾਂ 6। ਉਹ ਜ਼ਮੀਨ ਨੂੰ ਕਹਿੰਦੇ ਆ ਵੀ ਇਹ ਜ਼ਮੀਨ ਖੱਟੀ ਹੋ ਗਈ, ਜਿਵੇਂ ਖਟਾਸ 'ਚ ਹੋ ਗਈ, ਜਿਵੇਂ ਆਪਾਂ ਕਹਿੰਦੇ ਖੱਟੀ ਜ਼ਮੀਨ ਹੋ ਗਈ। ਉੱਥੇ ਤੁਹਾਡੀ ਜਿਹੜੀ ਜ਼ਿਆਦਾ ਕੈਲਸ਼ੀਅਮ ਤੇ ਮੈਗਨੀਸ਼ੀਅਮ ਦੀ ਘਾਟ ਆਊਗੀ ਉਸ ਜ਼ਮੀਨ ਦੇ ਵਿੱਚ ਜ਼ਿਆਦਾ, ਤੇ ਫੰਗਸ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਊਗੀ, ਠੀਕ ਹੈ। ਉਹ ਜਦੋਂ ਉਹ ਘਟ ਗਿਆ, ਉਹ ਤੁਹਾਨੂੰ ਪਤਾ ਲੱਗ ਗਿਆ ਉਸਦਾ। ਉਦੋਂ ਬਾਅਦ ਜੇ ਉਹਨੂੰ ਤੁਸੀਂ ਪੇਪਰ ਦੇ ਉੱਤੇ ਜਾਮਣੀ ਜਿਹਾ ਰੰਗ ਆ ਗਿਆ, ਨੀਲਾ ਆ ਗਿਆ ਜਾਂ ਜਾਮਣੀ ਆ ਗਿਆ ਜਾਂ ਜਾਮਣੀ ਡਾਰਕ ਆ ਗਿਆ, ਤਾਂ ਤੁਹਾਡੀ ਜ਼ਮੀਨ ਦਾ ਪੀਐਚ 8-9 ਹੈ, ਠੀਕ ਹੈ। ਫਿਰ ਉਹ ਵੱਧ ਗਿਆ, ਜਾਣੀ ਤੁਹਾਨੂੰ ਦੱਸਿਆ ਵੀ 6.5 ਤੋਂ 7.5 ਜਿਹੜਾ ਹੁੰਦਾ ਉਹ ਪੀਐਚ ਸਹੀ ਹੁੰਦਾ, ਤਾਂ ਉੱਥੇ ਹਰਾ ਆਊਗਾ। ਤੇ ਜਿਹੜਾ ਜਾਮਣੀ ਹੋ ਗਿਆ ਜਾਂ ਨੀਲਾ ਜਾਂ ਜਾਮਣੀ ਜਾਂ ਡਾਰਕ ਜਾਮਣੀ ਹੋ ਗਿਆ, ਅੱਗੇ ਚੱਲ ਗਿਆ ਉਸ ਸਥਿਤੀ ਦੇ ਵਿੱਚ, ਤਾਂ ਤੁਹਾਡੀ ਜ਼ਮੀਨ ਦਾ ਪੀਐਚ 8-9 ਹੋ ਗਿਆ, ਹੈ ਨਾ। ਜਦੋਂ ਤੁਹਾਡੀ ਜ਼ਮੀਨ ਦਾ ਪੀਐਚ 8-9 ਹੋ ਗਿਆ ਤੇ ਉਹਦੇ ਨਾਲ ਤੁਹਾਡਾ ਕੀ ਇਫੈਕਟ ਹੋਣਾ ਵੀ ਜ਼ਮੀਨ ਜਿਹੜੀ ਹੈ ਉਹਦੇ ਵਿੱਚ ਖਾਰਾਪਣ ਆ ਗਿਆ, ਠੀਕ ਹੈ। ਤੇ ਖਾਰਾਪਣ ਦੇ ਨਾਲ ਕੀ ਹੁੰਦਾ ਵੀ ਅੱਜ ਕੱਲ੍ਹ ਪੰਜਾਬ ਦੀਆਂ ਜ਼ਮੀਨਾਂ, ਰਾਜਸਥਾਨ ਤੇ ਹਰਿਆਣਾ ਤੇ ਉੱਤਰ ਪ੍ਰਦੇਸ਼ ਦੀਆਂ, ਜਿਵੇਂ ਆਪਾਂ ਕਹਿ ਦਈਏ ਯੂਪੀ ਦੀਆਂ, ਇੱਥੇ ਜਿਹੜਾ ਪੀਐਚ ਹੈ, ਮੈਂ ਅੱਗੇ ਪਿਛਲੀ ਵੀਡੀਓ 'ਚ ਮੈਗਨੀਸ਼ੀਅਮ ਬਾਰੇ ਜੋ ਤੁਹਾਨੂੰ ਦੱਸਿਆ ਸੀ, ਉਦੋਂ ਦੱਸਿਆ ਸੀ ਵੀ ਪੀਐਚ ਜ਼ਮੀਨਾਂ ਦੇ ਵਧੀ ਜਾਂਦੇ ਆ। ਉਹਦੇ ਤੇ ਆਪਾਂ ਅੱਜ ਵਿਸਥਾਰ ਨਾਲ ਤੇ ਟੈਕਨੀਕਲ ਗੱਲ ਕਰਦੇ ਹਾਂ ਵੀ ਤੁਸੀਂ ਆਪਦੀ ਮਿੱਟੀ ਨੂੰ ਇੱਦਾਂ ਟੈਸਟ ਕਰ ਸਕਦੇ ਆ। ਟੈਸਟ ਕਰਨ ਦੇ ਨਾਲ ਤੇ ਫਿਰ ਤੁਹਾਨੂੰ ਪਤਾ ਲੱਗ ਜੂਗਾ, ਜੇ ਉੱਦਾਂ ਦਾ ਆ ਗਿਆ ਤੇ ਉਹ ਜ਼ਮੀਨ ਦੇ ਵਿੱਚ ਵੀ ਤੁਹਾਡਾ ਜਿਹੜੇ ਤੁਸੀਂ ਤੱਤ ਪਾਉਣੇ ਆ ਉਹ ਪੌਦੇ ਨੂੰ ਨਹੀਂ ਲੱਗਦੇ, ਤੇ ਤੁਹਾਡੀ ਜ਼ਮੀਨ ਹੈ ਜਿਹੜੀ ਪੱਥਰ ਬਣ ਜਾਂਦੀ ਹੈ, ਜ਼ਮੀਨ ਪੱਕੀ ਹੋ ਜਾਂਦੀ ਹੈ, ਪੱਕੜ ਜਿਵੇਂ ਆਪਾਂ ਕਹਿ ਦਈਏ ਵੀ, ਤੇ ਤੁਹਾਡੀ ਜੜ ਹੈ ਜਿਹੜੀ ਗਲਣ ਲੱਗ ਜਾਂਦੀ ਪੌਦੇ ਦੀ, ਹੈ ਨਾ। ਇਹ ਸਮੱਸਿਆਵਾਂ ਆਉਂਦੀਆਂ ਤੇ ਤੁਹਾਡੇ ਪੱਤੇ ਪੀਲੇ ਹੋਣ ਲੱਗ ਜਾਂਦੇ ਆ, ਤੁਹਾਡੇ ਪੌਦੇ 'ਚ ਜਾਨ ਜਿਹੀ ਨਹੀਂ ਰਹਿੰਦੀ, ਜਿਵੇਂ ਆਪਾਂ ਕਹਿ ਦਿੰਦੇ ਵਿਚਾਲੇ ਧਾਰੀ ਪੀਲੀ ਜਿਹੀ ਬਣਨ ਲੱਗ ਜਾਂਦੀ ਹੈ। ਕਾਰਨ ਉਹੀ ਹੈ ਵੀ ਜਿਹੜੇ ਤੁਸੀਂ ਖੁਰਾਕੀ ਤੱਤ ਪਾਉਣੇ ਆ ਉਹ ਮਾੜੇ ਨਹੀਂ, ਉਹ ਮਿਲਦੇ ਹੀ ਨਹੀਂ ਪੌਦੇ ਨੂੰ, ਕਿਉਂਕਿ ਜ਼ਮੀਨ ਦਾ ਪੀਐਚ ਜ਼ਿਆਦਾ ਹੋਣ ਨਾਲ ਇਹ ਚੀਜ਼ਾਂ ਹੋ ਜਾਂਦੀਆਂ।
ਹੁਣ ਤੁਹਾਨੂੰ ਦੋਨਾਂ ਤਰ੍ਹਾਂ ਦਾ ਪਤਾ ਲੱਗ ਗਿਆ ਵੀ ਜੇ pH ਘੱਟ ਜਾਂਦਾ, 4-5 ਰਹਿ ਜੇ ਤਾਂ ਕਿੱਦਾਂ ਦੀ, ਹਨਾ, ਕਿੱਦਾਂ ਹੋ ਜਾਂਦੀ ਹੈ ਫਸਲ ਵੀ, ਤੇ ਵੀ ਕਿੱਦਾਂ ਦਾ ਉਹ ਪੇਪਰ ਬਣ ਜਾਂਦਾ ਜਿਹੜਾ ਤੁਹਾਨੂੰ ਟੈਸਟ ਕਰਨ ਵਾਲਾ ਦੱਸਿਆ, ਤੇ ਜੇ ਵੱਧ ਜੇ ਤਾਂ ਉਹਦੇ ਤੇ ਕਿੱਦਾਂ ਦੇ ਨਿਸ਼ਾਨ ਬਣ ਜਾਂਦੇ, ਹਨਾ, ਇਹ ਤੁਹਾਨੂੰ ਦੱਸਤਾ। ਤੇ ਜੇ ਸਹੀ ਹੋਵੇ ਤਾਂ ਤੁਹਾਨੂੰ ਦੱਸਿਆ ਹਰਾ ਨਿਸ਼ਾਨ, ਹਰਾ ਬਣ ਜਾਊਗਾ ਪੇਪਰ। ਇਹ ਬਹੁਤ ਹੀ ਸੌਖਾ ਤੇ 10, 15, 20 ਰੁਪਈਆਂ ਦੀ ਉਹ ਆ ਜਾਂਦੀ ਕਿਤਾਬ, ਤੇ ਟੈਸਟ ਕਰਨ ਦਾ ਸਭ ਤੋਂ ਸੌਖਾ ਤੇ ਵਧੀਆ ਤਰੀਕਾ ਹੈ। ਇਹ ਤੁਸੀਂ ਕਿਸਾਨ ਵੀਰੋ ਜ਼ਰੂਰ ਕਰੋ। ਉਦੋਂ ਬਾਅਦ ਹੁਣ ਆਪਾਂ ਕਹੀਏ ਵੀ ਇਹ ਬਣ ਗਈ ਤੇ ਇਹਨੂੰ ਠੀਕ ਕਿੱਦਾਂ ਕਰੀਏ ਆਪਾਂ, ਵੀ ਇਹ ਜ਼ਮੀਨ ਜਿੱਦਾਂ ਹੋ ਗਈ ਤੇ ਇਹਨੂੰ ਆਪਾਂ ਕਿੱਦਾਂ ਠੀਕ ਕਰੀਏ ਹੁਣ, ਹਨਾ। ਜੇ ਤਾਂ ਤੁਹਾਡੀ ਜ਼ਮੀਨ ਹੈ ਜਿਹੜੀ ਉਹਦੇ ਵਿੱਚ ਇਹ ਹੋ ਗਿਆ ਵੀ 15 ਤੋਂ, ਤੁਹਾਨੂੰ ਦੱਸ ਰਿਹਾ ਵੀ ਜੇ ਤਾਂ ਤੁਹਾਡੀ ਜ਼ਮੀਨ ਦੇ ਵਿੱਚ ਹੋ ਗਿਆ ਵੀ ਥੱਲੇ ਆ ਗਈ, 4, 5, 6 ਤੇ ਆ ਗਈ, ਹਨਾ, ਉਹਦੇ ਵਿੱਚ ਤੁਸੀਂ 3 ਕਿਲੋ ਬੁਝਿਆ ਹੋਇਆ ਚੂਨਾ, ਠੀਕ ਹੈ, ਉਹ ਜ਼ਮੀਨ ਦੇ ਵਿੱਚ ਪਾ ਸਕਦੇ ਆ। 2 ਤੋਂ 3 ਕਿਲੋ, ਸੌਰੀ, 2 ਤੋਂ 3 ਕੁਆਂਟਲ 1 ਏਕੜ ਦਾ, 2 ਤੋਂ 3 ਕੁਆਂਟਲ 1 ਏਕੜ ਦਾ ਬੁਝਿਆ ਹੋਇਆ ਚੂਨਾ ਉਹਦੇ ਵਿੱਚ ਪਾ ਸਕਦੇ ਆ। ਜੇ ਤੁਹਾਨੂੰ ਲੱਕੜੀ ਦੀ ਰਾਖ ਮਿਲ ਜੇ ਕਿਤੋਂ, ਉਹ ਪਾ ਸਕਦੇ ਆ, ਕਿਉਂਕਿ ਉਹਦੇ ਵਿੱਚ ਕੈਲਸ਼ੀਅਮ ਤੇ ਪੋਟਾਸ ਹੁੰਦਾ ਲੱਕੜੀ ਦੀ ਰਾਖ 'ਚ ਬਹੁਤ। ਤੇ ਇਹ ਤੁਸੀਂ ਪਾ ਕੇ ਜ਼ਮੀਨ ਦੇ ਵਿੱਚ ਵਾਹੁਣ ਵੇਲੇ ਪਾ ਕੇ ਉੱਤੋਂ ਸੁਹਾਗਾ ਮਾਰ ਦਿਓ। ਪਰ ਉਦੋਂ ਬਾਅਦ ਵੀ ਇੱਕ ਇਫੈਕਟ ਹੈ ਵੀ ਜਿਹੜਾ ਅਸੀਂ ਕਹਿੰਦੇ ਨੇ ਵੀ ਅਸੀਂ ਕੀਤਾ ਇੱਦਾਂ ਤੇ ਪਰ ਸਾਨੂੰ ਰਿਜ਼ਲਟ ਫੇਰ ਨਹੀਂ ਮਿਲਿਆ। ਕਾਰਨ ਕੀ ਹੈ ਵੀ ਉਦੋਂ ਤੁਸੀਂ 15 ਤੋਂ 20 ਦਿਨ ਤੱਕ ਉਹਨੂੰ ਪਾਉਣ ਤੋਂ, ਬੁਝੇ ਹੋਏ ਚੂਨੇ ਨੂੰ ਪਾਉਣ ਤੋਂ ਬਾਅਦ ਉਹਦੇ ਵਿੱਚ DAP ਤੇ ਯੂਰੀਆ ਖਾਦ, ਕੋਈ ਵੀ ਖਾਦ ਨਹੀਂ ਪਾਉਣੀ ਉਹ ਜ਼ਮੀਨ ਦੇ ਵਿੱਚ, ਠੀਕ ਹੈ, ਤੇ ਤੁਹਾਡੀ ਜ਼ਮੀਨ ਦੀ ਉਪਜਾਊ ਸ਼ਕਤੀ ਉਹਦੇ ਨਾਲ ਵੱਧ ਜੂਗੀ। ਹੁਣ ਜੇ ਆਪਾਂ ਕਹਿ ਦਈਏ ਵੀ ਹੁਣੇ ਹੀ ਵੱਧ ਜੂਗੀ ਨਾਲ ਦੀ ਨਾਲ, ਇਹ ਚੀਜ਼ਾਂ ਥੋੜ੍ਹਾ ਜਿਹਾ ਸਮਾਂ ਲੱਗਦਾ। ਤੇ ਜੇ ਤੁਹਾਡੀ ਜ਼ਮੀਨ ਦਾ pH ਆਉਂਦਾ 8, 9, 10, ਜਿਵੇਂ ਤਾਂਹ ਵਾਲੇ ਪਾਸੇ ਨੂੰ ਜਾ ਵੜਿਆ ਜਿਹਦੇ 'ਚ ਜਾਮਣੀ ਤੇ ਇੱਦਾਂ ਦਾ ਰੰਗ ਬਣਦਾ, ਤੇ ਫਿਰ ਤੁਸੀਂ ਉਹਦੇ ਵਿੱਚ ਕੀ ਕਰਨਾ, ਉਹਦੇ ਵਿੱਚ ਪਾਉਣੀ ਹੈ ਤੁਸੀਂ ਜਿਪਸਮ। ਉਹਦਾ ਹੈ ਇੱਕ ਹੱਲ ਹੀ ਜਿਪਸਮ ਹੈ। ਜਿਪਸਮ ਦੇ ਨਾਲ ਤੁਹਾਡਾ ਜਿਹੜਾ pH ਹੈ ਉਹਨੇ ਸਹੀ ਹੋ ਜਾਣਾ, ਠੀਕ ਹੈ। ਉਹ ਤੁਸੀਂ 20-25 ਕੁਆਂਟਲ ਪਾ ਸਕਦੇ ਆ ਕਿੱਲੇ ਦੀ ਜਿਪਸਮ। ਉਹਦੇ ਵਿੱਚ ਕੈਲਸ਼ੀਅਮ ਹੁੰਦਾ, ਉਹਦੇ 'ਚ ਕੈਲਸ਼ੀਅਮ, ਜਦੋਂ ਇਹ ਚੀਜ਼ਾਂ pH ਵੱਧਦਾ ਉਦੋਂ ਕੈਲਸ਼ੀਅਮ ਦੀ ਘਾਟ ਵੀ ਆਉਂਦੀ ਹੈ, ਠੀਕ ਹੈ, ਮੈਗਨੀਸ਼ੀਅਮ ਦੀ ਘਾਟ ਆਉਂਦੀ ਇਹਨਾਂ ਤੱਤਾਂ ਦੀ ਜ਼ਿਆਦਾ। ਪਰ ਉਹ ਜੇ ਆਪਾਂ ਨਰੋਲ ਲਿਆ ਕੇ ਪਾਉਣੇ ਤਾਂ ਆਪਾਂ ਨੂੰ ਮਹਿੰਗੇ ਬਹੁਤ ਪੈ ਜਾਂਦੇ, ਇਕੱਲੇ ਇਕੱਲੇ ਤੱਤ ਬਹੁਤ ਜ਼ਿਆਦਾ ਮਾਤਰਾ 'ਚ ਪਾਉਣੇ ਪੈਂਦੇ ਆ, ਪਰ ਉਹ ਫਿਰ ਇੱਕ ਤੱਤ ਦੀ ਡੈਫੀਨੇਸੀ ਪੂਰੀ ਕਰਦੇ ਆ, ਬਾਕੀਆਂ ਦੀ ਨਹੀਂ ਕਰਦੇ। ਇਸ ਕਰਕੇ ਤੁਸੀਂ ਜਿਪਸਮ ਪਾ ਸਕਦੇ ਆ। ਤੇ ਦੂਜਾ ਇਹ ਹੈ ਵੀ ਤੁਸੀਂ ਉੱਤੇ ਹਰੀ ਖਾਦ ਜੰਤਰ ਬੀਜ ਸਕਦੇ ਆ, ਕੋਈ ਵੀ ਵੱਲਾਂ ਬੀਜ ਕੇ ਉਹਨਾਂ ਨੂੰ ਵਾਹ ਸਕਦੇ ਆ, ਹੈ ਨਾ। ਇਹ ਚੀਜ਼ਾਂ ਤੁਹਾਨੂੰ ਕਰਨੀਆਂ ਪੈਣਗੀਆਂ। ਇਹ ਦੋਨਾਂ ਤਰ੍ਹਾਂ ਦੇ ਤੁਹਾਨੂੰ ਇਫੈਕਟ ਦੱਸਤੇ ਵੀ ਜੇ ਤਾਂ ਤੁਹਾਡੀ ਜ਼ਮੀਨ ਤੇਜ਼ਾਬੀ ਹੋ ਜੇ ਜਾਂ ਖਟਾਸਪਣ ਆ ਜੇ। ਹੁਣ ਕਈ ਵੀਰੋ ਇਹ ਗੱਲ ਹੁੰਦੀ ਹੈ ਵੀ ਆਪਾਂ ਕਹਿੰਦੇ ਨੇ ਹੁਣ ਜਿਵੇਂ ਬੰਦੇ ਦੀ ਆਪਾਂ ਗੱਲ ਕਰੀਏ, ਜੇ ਤੁਹਾਡਾ ਮਿਹਦਾ ਖਰਾਬ ਹੈ ਹਨਾ, ਤੇ ਮਿਹਦੇ ਦੇ ਵਿੱਚ ਐਸਿਡ ਤੁਹਾਡੇ ਜ਼ਿਆਦਾ ਬਣਦਾ, ਤੇ ਤੁਸੀਂ ਬਦਾਮ ਖਾਈ ਜਾਓ, ਕਾਜੂ ਖਾਈ ਜਾਓ, ਚਾਹੇ ਸੋਨਾ ਖਾ ਲਓ, ਚਾਹੇ ਘਿਓ ਖਾ ਲਓ, ਉਹ ਤੁਹਾਡੇ ਸਰੀਰ ਨੂੰ ਲੱਗਦਾ ਨਹੀਂ। ਇਸ ਕਰਕੇ ਜ਼ਮੀਨ ਦਾ ਇਹ ਮਿਹਦਾ ਹੁੰਦਾ ਇੱਕ ਹਿਸਾਬ ਦਾ, ਜਿਹੜਾ pH ਹੁੰਦਾ, ਜਦੋਂ ਇਹ ਤੁਸੀਂ ਖਰਾਬ ਕਰ ਲਿਆ, ਹੁਣ ਖਰਾਬ ਹੋਇਆ ਪਿਆ ਯਾਨੀ ਪੰਜਾਬ ਦੀਆਂ ਜ਼ਮੀਨਾਂ ਦਾ ਖਾਸ ਕਰਕੇ ਜਿਹੜਾ ਮੈਂ ਤੁਹਾਨੂੰ ਤਜਰਬਾ ਦੱਸਿਆ, 10-15 ਰੁਪਏ ਦੀ ਗੱਲ ਹੈ, ਤੁਸੀਂ ਲਿਆ ਕੇ ਇਹਦੇ ਨਾਲ ਟੈਸਟ ਕਰ ਲਓ ਤੇ ਤੁਹਾਨੂੰ ਪਤਾ ਲੱਗ ਜੂਗਾ ਵੀ ਅਸੀਂ ਕਿਹੜੀ ਸਟੇਜ ਤੇ ਹਾਂ। ਥੱਲੇ ਨੂੰ ਆ ਰਿਹਾ ਤਾਂ ਤੁਹਾਨੂੰ ਉਹਦਾ ਹੱਲ ਵੀ ਦੱਸਤਾ ਵੀ ਚੂਨਾ ਪਾ ਲਓ ਹਨਾ, ਬੁਝਿਆ ਹੋਇਆ ਚੂਨਾ 2 ਤੋਂ 3 ਕੁਆਂਟਲ ਕਿੱਲੇ ਦਾ, ਤੇ ਲੱਕੜੀ ਦੀ ਸਵਾਹ ਪਾ ਸਕਦੇ ਰਾਖ। ਤੇ ਜੇ ਤੁਹਾਡਾ ਉੱਪਰ ਨੂੰ ਜਾ ਰਿਹਾ 8, 9, 10 ਵਾਲੇ ਪਾਸੇ ਨੂੰ ਜਾ ਰਿਹਾ, ਤੇ ਤੁਸੀਂ ਉਹਦੇ ਉੱਤੇ ਜਿਪਸਮ ਪਾ ਸਕਦੇ ਆ, ਹਰੀਆਂ ਖਾਦਾਂ ਬੀਜ ਸਕਦੇ ਆ, ਹਰੀਆਂ ਖਾਦਾਂ ਬੀਜ ਕੇ ਵਿੱਚ ਵਾਹੁਣੀਆਂ ਤੇ ਫਿਰ ਉੱਤੇ ਤੁਸੀਂ ਯੂਰੀਆ ਖਾਦ ਦੀ ਮਾਤਰਾ ਘਟਾਉਣੀ ਹੈ, ਠੀਕ ਹੈ। ਇਹ ਸੀਗੀ ਅੱਜ ਦੀ ਕਿਸਾਨ ਵੀਰੋ ਅੱਜ ਦੀ ਵੀਡੀਓ, ਤੇ ਇਹ ਤੁਸੀਂ ਜ਼ਰੂਰ ਕਰਨਾ ਹੈ। ਤੇ ਇਹਦੇ ਨਾਲ ਹੁਣ ਉਹ ਖੇਤੀ ਨਹੀਂ ਰਹਿ ਗਈ ਗੀ ਵੀ ਜਿਹੜੀ ਆਪਾਂ ਕਹਿ ਦਈਏ ਵੀ ਕੁਦਰਤ ਤੇ, ਜਾਂ ਆਪਾਂ ਕਹਿ ਦਈਏ ਵੀ ਹਨਾ, ਥੋੜ੍ਹਾ ਜਿਹਾ ਤੁਹਾਨੂੰ ਤਕਨੀਕ ਵੱਲ ਬਦਲਣਾ ਪੈਣਾ। ਜੇ ਤੁਸੀਂ ਬਦਲ ਜਾਓਗੇ ਤੇ ਆਪਦੀ ਮਿੱਟੀ ਦੀ ਪਰਖ ਕਰ ਲਓਗੇ ਆਪ, ਠੀਕ ਹੈ। ਤੇ ਇਹ ਤੁਹਾਨੂੰ ਸੌਖਾ ਤਰੀਕਾ ਦੱਸਤਾ ਅੱਜ ਪਰਖ ਵਾਲਾ। ਇਸ ਕਰਕੇ ਨਵੀਆਂ ਨਵੀਆਂ ਪਰਖ ਦੀਆਂ ਇੱਦਾਂ ਜਿਹੜੀਆਂ ਵੀਡੀਓ ਕੱਢ ਕੇ ਲਿਆਈ ਦੀਆਂ, ਇਹ ਕਿਸਾਨਾਂ ਨੂੰ ਅਗਾਂਹ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਤੇ ਤੁਹਾਡੇ ਕੋਲੇ ਵੀ ਆਉਂਦੀਆਂ ਰਹਿਣ ਤਾਂ ਸਬਸਕ੍ਰਾਈਬ ਕਰ ਲਿਆ ਕਰੋ ਇਹਨੂੰ। ਤੇ ਕਾਰਨ ਇਹ ਆ ਵੀ ਕਿਸੇ ਨਾ ਕਿਸੇ ਦਾ ਹੋਰ ਵੀ ਫਾਇਦਾ ਹੋ ਜੇ, ਤੇ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਤੁਸੀਂ ਆਪਦੀ ਮਿੱਟੀ ਦੀ ਪਰਖ ਕਰਕੇ ਜਿਹੜੀ ਤੁਹਾਨੂੰ ਅੱਜ ਦੱਸੀ ਹੈ, ਤੇ ਤੁਸੀਂ ਆਪਦੀ ਪਰਖ ਕਰਨ ਤੋਂ ਬਾਅਦ ਉਸ ਤਰ੍ਹਾਂ ਖਾਦਾਂ ਪਾ ਸਕਦੇ ਆ ਤੇ ਆਪਦੀ ਉਪਜ ਹੈ ਜਿਹੜੀ ਆਪਦੀ ਜ਼ਮੀਨ ਦੇ ਵਿੱਚ ਫਸਲ ਹੈ ਜਿਹੜੀ ਬਹੁਤ ਵਧੀਆ ਕੱਢ ਸਕਦੇ ਆ। ਇਹ ਅੱਜ ਦੀ ਵੀਡੀਓ ਇੱਥੋਂ ਤੱਕ ਸੀਗੀ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਅੰਮ੍ਰਿਤ ਜਿਹੜਾ ਆਪਣਾ ਵੀ ਜ਼ਮੀਨ ਨੂੰ ਉਪਜਾਊ ਬਣਾਉਣ ਵਾਸਤੇ ਆਪਾਂ ਇੱਕ ਅੰਮ੍ਰਿਤ ਤਿਆਰ ਕਰਨਾ ਹੈ, ਉਹ ਵੀ ਬਹੁਤ ਸੌਖਾ ਹੋ ਜਾਂਦਾ ਤੇ ਉਹ ਜ਼ਮੀਨ ਦੇ ਪਾਉਣ ਦੇ ਵਿੱਚ ਤੁਹਾਡਾ ਹੌਲੀ ਹੌਲੀ ਜ਼ਮੀਨ ਨੇ ਸੁਧਰ ਜਾਣਾ। ਜਿਵੇਂ ਇਹ ਚੀਜ਼ਾਂ ਪਾ ਲਈਆਂ, ਉਦੋਂ ਬਾਅਦ ਇੱਕ ਅੰਮ੍ਰਿਤ ਬਣਾਉਣਾ ਆਪਾਂ ਤਿਆਰ ਕਰਨਾ ਹੈ, ਤੇ ਉਹਦੇ ਵਾਸਤੇ ਆਪਾਂ ਅਗਲੀ ਵੀਡੀਓ ਹੀ ਦੱਸਾਂਗੇ। ਇਸ ਕਰਕੇ ਤੁਸੀਂ ਨਾਲ ਜੁੜੇ ਰਹੋ ਤੇ ਥੱਲੇ ਕਮੈਂਟ ਕਰਿਆ ਜੋ ਵੀ ਤੁਹਾਨੂੰ ਕਿਹੜੇ ਤਰ੍ਹਾਂ ਦੀ ਵੀਡੀਓ ਚਾਹੀਦੀ ਆ, ਆਪਾਂ ਉਸੇ ਵਿਸ਼ੇ ਤੇ ਤੁਹਾਨੂੰ ਲਿਆ ਕੇ ਖੇਤੀ ਬਾਰੇ ਜਿਹੜੀਆਂ ਵੀਡੀਓ ਪਾਉਂਦੇ ਰਵਾਂਗੇ। ਤੇ ਇਹ ਵੀਡੀਓ ਇੱਥੋਂ ਤੱਕ ਸੀ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।